ਦਾਤਾ ਤੂੰ ਦੁਨੀਆ ਦਾ ਵਾਲੀ, ਤੇਰੇ ਦਰ ਤੇ ਖੜੇ ਸਵਾਲੀ। ਪਾ ਦੇ ਭਿੱਖਿਆ ਮੋੜਨਾ, ਖਾਲੀ ਹੱਥ ਬਿਨ ਅਰਜ ਗੁਜ਼ਾਰ ਦੇ। ਡੱਕੇ ਡੋਲੇ ਖਾਂਦੀ ਬੇੜੀ ਜੀਵਨ ਦੀ, ਦਾਤਿਆ ਤੂੰ ਕਰ ਪਾਰ ਦੇ।
ਤੇਰੇ ਦਰ ਤੋਂ ਰਹਿਮਤ ਪਾ ਕੇ ਬੰਦਨਾ ਕਰੀਏ ਸੀਸ ਝੁਕਾ ਕੇ, ਤੇ ਫਿਰ ਸੰਗਤਾਂ ਦੇ ਵਿੱਚ ਆ ਕੇ ਸਿਫਤਾਂ ਗਾਈਏ ਤੇਰੀਆਂ। ਓਟ ਆਸਰਾ ਤੱਕ ਲਿਆ ਤੇਰੇ ਚਰਨਾਂ ਦਾ, ਬਾਕੀ ਸਭ ਢਾਈਆਂ ਢੇਰੀਆਂ।
ਓ ਦਾਤਾ ਤੂੰ ਦੁਨੀਆ ਦਾ ਵਾਲੀ, ਤੇਰੇ ਦਰ ਤੇ ਖੜੇ ਸਵਾਲੀ। ਪਾ ਦੇ ਭਿੱਖਿਆ ਮੋੜਨਾ, ਖਾਲੀ ਹੱਥ ਬਿਨ ਅਰਜ ਗੁਜ਼ਾਰ ਦੇ। ਡੱਕੇ ਡੋਲੇ ਖਾਂਦੀ ਬੇੜੀ ਜੀਵਨ ਦੀ, ਦਾਤਿਆ ਤੂੰ ਕਰ ਪਾਰ ਦੇ।
ਤੇਰੇ ਦਰ ਤੋਂ ਰਹਿਮਤ ਪਾ ਕੇ ਬੰਦਨਾ ਕਰੀਏ ਸੀਸ ਝੁਕਾ ਕੇ, ਤੇ ਫਿਰ ਸੰਗਤਾਂ ਦੇ ਵਿੱਚ ਆ ਕੇ ਸਿਫਤਾਂ ਗਾਈਏ ਤੇਰੀਆਂ। ਓਟ ਆਸਰਾ ਤੱਕ ਲਿਆ ਤੇਰੇ ਚਰਨਾਂ ਦਾ, ਬਾਕੀ ਸਭ ਢਾਈਆਂ ਢੇਰੀਆਂ।
ਆਏ ਸੀ ਪਿਆਰ ਹਨੇਰੀ ਝੁੱਲੇ, ਐਸੀ ਪਿਆਰ ਹਨੇਰੀ ਝੁੱਲੇ, ਲੁੱਟੀਏ ਨਾਮ ਤੇਰੇ ਦੇ ਬੁੱਲੇ। ਤੇਰੀ ਯਾਦ ਨਾ ਦਿਲ ਚੋਂ ਭੱਲੇ, ਐਸਾ ਕਰ ਉਪਕਾਰ ਦੇ। ਓ ਡੱਕੇ ਡੋਲੇ ਖਾਂਦੀ ਬੇੜੀ ਜੀਵਨ ਦੀ, ਜੀਵਨ ਦੀ, ਦਾਤਿਆ ਤੂੰ ਕਰ ਪਾਰ ਦੇ।
ਝੂਠੇ ਚਾਰ ਦਿਨਾਂ ਦੇ ਦਾਵੇ, ਇੱਥੇ ਕੋਈ ਆਵੇ ਕੋਈ ਜਾਵੇ, ਭੈੜਾ ਮਨ ਕਾਬੂ ਨਾ ਆਵੇ, ਕਰਦਾ ਹੇਰਾ ਫੇਰੀਆਂ। ਓਟ ਆਸਰਾ ਤੱਕ ਲਿਆ ਤੇਰੇ ਚਰਨਾਂ ਦਾ, ਬਾਕੀ ਸਭ ਢਾਈਆਂ ਢੇਰੀਆਂ।
ਓ ਬ੍ਰਹਮਾ ਵਿਸ਼ਨੂੰ ਇੰਦਰ ਧਿਆਉਂਦੇ, ਮਹਿਮਾ ਨਾਮ ਤੇਰੇ ਦੀ ਗਾਉਂਦੇ। ਡੁੱਬੀਆਂ ਪਿਆਰ ਦੀ ਗੰਗਾ ਲਾਉਂਦੇ, ਸ਼ਸਤਰ ਭੇਦ ਪੁਕਾਰ ਦੇ। ਡੱਕੇ ਡੋਲੇ ਖਾਂਦੀ ਬੇੜੀ ਜੀਵਨ ਦੀ, ਦਾਤਿਆ ਤੂੰ ਕਰ ਪਾਰ ਦੇ।
ਤੇਰਾ ਜਰੇ ਜਰੇ ਵਿੱਚ ਵਾਸਾ, ਤੇਰੇ ਭਗਤਾਂ ਨੂੰ ਭਰਵਾਸਾ, ਢੱਠੇ ਦਿਲ ਨੂੰ ਦਿਓ ਦਿਲਾਸਾ, ਮੰਨ ਲੈ ਅਰਜ਼ਾਂ ਮੇਰੀਆਂ। ਓਟ ਆਸਰਾ ਤੱਕ ਲਿਆ ਤੇਰੇ ਚਰਨਾਂ ਦਾ, ਬਾਕੀ ਸਭ ਢਾਈਆਂ ਢੇਰੀਆਂ।
ਓ ਦਿਲ ਚੋਂ ਦੋਈ ਦਵੈਤ ਮਟਾ ਦੇ, ਹਿਰਦੇ ਪਿਆਰ ਦੀ ਜੋਤ ਜਗਾ ਦੇ।
ਉੱਪਰੋਂ ਕਣੀ ਮਿਹਰ ਦੀ ਪਾ ਦੇ, ਤਨ ਮਨ ਠੀਨਾ ਠਾਰ ਦੇ। ਓ ਡੱਕੇ ਡੋਲੇ ਖਾਂਦੀ ਬੇੜੀ ਜੀਵਨ ਦੀ, ਜੀਵਨ ਦੀ, ਦਾਤਿਆ ਤੂੰ ਕਰ ਪਾਰ ਦੇ।
ਨਾ ਮੈਂ ਸਾਰ ਪਿੰਗਲ ਦੀ ਜਾਣਾ, ਨਾ ਮੈਂ ਸਾਰ ਪਿੰਗਲ ਦੀ ਜਾਣਾ, ਨਾ ਮੈਂ ਅਕਲੋਂ ਬਹੁਤ ਸਿਆਣਾ। ਮੰਗਾਂ ਕਾਵਿ ਦੀ ਪੌ ਜਾਣਾ, ਬਖਸ਼ੋ ਹੱਲਾ ਸ਼ੇਰੀਆਂ। ਓਟ ਆਸਰਾ ਤੱਕ ਲਿਆ ਤੇਰੇ ਚਰਨਾਂ ਦਾ, ਬਾਕੀ ਸਭ ਢਾਈਆਂ ਢੇਰੀਆਂ।
ਓ ਜਿੰਨਾ ਸਤਰ ਸੋਹਣੇ ਦੇ ਮਾਣੇ ਤੇ ਤੁਰ ਗਏ ਕਈ ਰਾਜੇ ਕਈ ਰਾਣੇ। ਜਿੰਨਾ ਸਤਰ ਸੋਹਣੇ ਦੇ ਮਾਣੇ, ਤੁਰ ਗਏ ਕਈ ਰਾਜੇ ਕਈ ਰਾਣੇ। ਪੜ੍ਹ ਕੇ ਵੈਦ ਜੋ ਬਣੇ ਸਿਆਣੇ, ਵੇਖੀ ਬਾਜੀ ਹਾਰ ਦੇ। ਆ ਡੱਕੇ ਡੋਲੇ ਖਾਂਦੀ ਬੇੜੀ ਜੀਵਨ ਦੀ, ਜੀਵਨ ਦੀ, ਦਾਤਿਆ ਤੂੰ ਕਰ ਪਾਰ ਦੇ।
ਭਾਗੋ ਵਾਲੀਆ ਮੁੜ ਮੁੜ ਕਹਿੰਦਾ, ਹੁਣ ਨਾ ਹੋਰ ਵਿਛੋੜਾ ਸਹਿੰਦਾ। ਜਾਂਦਾ ਨੀਰ ਗਮਾਂ ਦਾ ਵਹਿੰਦਾ, ਕਾਹਤੋਂ ਕਰਦੇ ਦੇਰੀਆਂ। ਓਟ ਆਸਰਾ ਤੱਕ ਲਿਆ ਤੇਰੇ ਚਰਨਾਂ ਦਾ, ਬਾਕੀ ਸਭ
ਢਾਈਆਂ ਢੇਰੀਆਂ।